ਆਉਣਾ ਮੈਂ ਤੁਰਾਂ। ਉਹ ਭੈਣ ਜੀ ਤਾਂ ਮੈਨੂੰ ਐ ਲੱਗਦੀ ਜਿਵੇਂ ਮੈਡਮ ਹੁੰਦੀ ਹੈਗੀ। ਮੈਂ ਗੁਰਮਨ ਨੂੰ ਟਿਊਸ਼ਨ ਲਾਉਣਾ ਸੀਗਾ ਤੇ ਪੁੱਛ ਨਾ ਲਵਾਂ ਕੀ ਹੋਣਾ। ਚੱਲ ਮੈਂ ਪੁੱਛਦੀ ਆ, ਨੇੜੇ ਜੀ ਆ ਜਾਣ ਦੇ। ਭੈਣ ਜੀ ਖੜੇ ਹੋ?
ਹਾਂਜੀ, ਦੱਸੋ।
ਤੁਹਾਡੇ ਨਾਲ ਗੱਲ ਕਰਨੀ ਸੀਗੀ ਮੈਂ।
ਦੱਸੋ ਜੀ।
ਤੇ ਤੁਸੀਂ ਆਹ ਘਰ ਹੁਣ ਲਿਆ ਵਾ?
ਹਾਂਜੀ ਹਾਂਜੀ, ਹੁਣੇ ਲਿਆ ਸੀ।
ਅੱਛਾ, ਕਿੰਨੇ ਦਾ ਲੈ ਲਿਆ?
ਇਹ ਤਾਂ ਅਸੀਂ 20 ਕੁ ਲੱਖ ਦਾ ਲਿਆ ਜੀ।
ਅੱਛਾ, ਚਲੋ ਚਲੋ ਵਧੀਆ, ਗਵਾਂਢੀ ਆ ਗਏ ਸੀ। ਤੇ ਭੈਣ ਜੀ, ਤੁਹਾਨੂੰ ਮੈਂ ਗੱਲ ਪੁੱਛਾਂ?
ਹਾਂਜੀ ਹਾਂਜੀ। ਪੁੱਛੋ ਜੀ।
ਤੁਸੀਂ ਮੈਡਮ ਹੋਗੇ?
ਹਾਂਜੀ ਹਾਂਜੀ, ਮੈਂ ਮੈਡਮ ਹਾਂ।
ਅੱਛਾ, ਤੇ ਹੁਣ ਬੱਚੇ ਟਿਊਸ਼ਨ ਲਾ ਲਓਗੇ?
ਹਾਂਜੀ ਹਾਂਜੀ, ਲਾ ਲਾਂਗੇ।
ਅੱਛਾ, ਮੇਰਾ ਬੱਚਾ ਸੀ, ਬੇਟਾ ਸੀਗਾ 11 ਸਾਲਾਂ ਦਾ।
ਅੱਛਾ।
ਤੇ ਤੁਸੀਂ ਹੁਣ ਟਿਊਸ਼ਨ ਲਾ ਲਓਗੇ?
ਹਾਂਜੀ ਹਾਂਜੀ, ਭੇਜ ਦਿਓ, ਕੋਈ ਨੀ, ਲਾ ਲਾਂਗੇ ਟਿਊਸ਼ਨ।
ਤੇ ਫੀਸ ਫੂਸ ਕਿੰਨੀ ਕੁ ਲੈਂਦੇ ਹੋ?
ਕੋਈ ਨਹੀਂ ਜੀ, ਬੱਚੇ ਨੂੰ ਭੇਜ ਦਿਓ, ਬੱਚਾ ਦੇਖ ਕੇ ਫਿਰ ਦੱਸਾਂਗੇ ਵੀ ਕਿਹੋ ਜਿਹਾ ਬੱਚਾ।
ਠੀਕ ਹੈ ਭੈਣ ਜੀ।
ਹਾਂ, ਕੱਲ੍ਹ ਭੇਜ ਦਿਓ ਜੀ।
ਫਿਰ ਕਦੋਂ ਭੇਜਾਂ? ਠੀਕ ਹੈ ਮੈਡਮ ਜੀ, ਭੇਜ ਦਿਆਂਗੇ।
ਠੀਕ ਹੈ ਠੀਕ ਹੈ, ਭੇਜ ਦਿਓ ਕੋਈ ਨੀ।
ਠੀਕ। ਲੈ ਮੈਡਮ ਤਾਂ ਵਧੀਆ ਮਿਲ ਗਈ, ਮੈਨੂੰ ਤਾਂ ਲੱਗਦਾ ਇਹ ਵੀ 400-500 ਹੀ ਲਊਗੀ। ਚਲ ਦੇਖਦੀ ਹਾਂ, ਕਰਦੀ ਹਾਂ ਗੱਲ ਇਹਦੇ ਡੈਡੀ ਨਾਲ ਗੱਲ।
ਲੈ ਕਹਿ ਤਾਂ ਦਿੱਤਾ ਉਹਨੇ, ਕਹਿੰਦੀ ਮੇਰੇ ਮੁੰਡੇ ਨੂੰ ਟਿਊਸ਼ਨ ਲਾ ਲੈ। ਕਹਿ ਤਾਂ ਦਿੱਤਾ ਉਹਨੂੰ ਵੀ ਕੱਲ੍ਹ ਨੂੰ ਭੇਜ ਦੀ। ਚੱਲ ਇਹ ਊੜਾ ਆੜਾ ਹੀ ਪੜ੍ਹਾਉਣਾ ਹੈ, ਪੜ੍ਹਾ ਦੂੰਗੀ, ਐਡੀ ਕਿੱਡੀ ਕੁ ਗੱਲ ਹੈ। ਕਹਿਣ ਦੀਆਂ ਹੀ ਗੱਲਾਂ ਹੁੰਦੀਆਂ, ਉਹ ਕਿਹੜਾ ਛੱਡਣ ਆਉਂਦੀ ਹੈ।
ਕੀ ਟਾਈਮ ਹੋ ਗਿਆ? 5 ਵੱਜਣ ਵਾਲੇ ਆ। ਤੇ ਕੱਲ ਮੈਡਮ ਨੂੰ ਪੁੱਛਿਆ ਸੀ ਮੈਂ ਵੀ ਟਿਊਸ਼ਨ ਦਾ, ਤੇ ਗੁਰਮਨ ਨੂੰ ਭੇਜ ਹੀ ਦਿੰਨੀ ਅੱਜ। ਮੈਂ ਬੈਗ ਚੱਕ ਲਈ ਜਾਂਦੀ, ਨਾਲ ਬੋਲ ਮਾਰਨ ਬਾਹਰ ਹੀ ਖੇਡਦਾ ਹੋਊਗਾ, ਇੱਥੇ ਹੀ ਖੇਡੀ ਜਾਂਦਾ ਹੋਊਗਾ। ਜਾਲੀ ਲਾ ਦਿੰਨੀ ਆ, ਕੁੱਤੇ ਬਿੱਲੇ ਵੜ ਜਾਣ। ਪਹਿਲਾਂ ਬੋਲ ਮਾਰ ਲਾਂ, ਕਿੱਥੇ ਹੋਊਗਾ, ਇੱਥੇ ਧਰ ਦਿੰਨੀ ਆ ਬੈਗ। ਬੋਲ ਮਾਰਨਾ। ਸ਼ੋਰ ਜਣ ਕਿੱਧਰ ਗਿਆ? ਗੁਰਮਨ, ਗੁਰਮਨ ਆ, ਟਿਊਸ਼ਨ ਛੱਡ ਕੇ ਆ ਮੈਂ ਤੈਨੂੰ ਦੱਸਦੀ ਆ ਕਿਹਦੇ ਕੋਲ ਛੱਡ ਕੇ ਆਉਂਗੀ। ਮੇਰੀ ਗੱਲ ਸੁਣ, ਆ ਜਿਹੜਾ ਆਪਣੇ ਗੁਆਂਢੀ ਨਹੀਂ ਆਏ ਨਵੇਂ, ਇਹ ਮੈਡਮ ਹੈਗੀ ਆ।
ਹਾਂ।
ਤੇ ਤੂੰ ਉਹਦੇ ਕੋਲ ਮੈਂ ਤੇਰੀ ਗੱਲ ਕਰੀ ਸੀ ਕੱਲ, ਲੰਘਦੀ ਸੀ ਗਲੀ ਵਿੱਚ ਦੀ।
ਹਾਂ।
ਮੈਂ ਕਿਹਾ ਤੁਸੀਂ ਮੈਡਮ ਹੋ? ਕਹਿੰਦੀ ਹਾਂ। ਕਹਿੰਦੀ ਅਸੀਂ ਹੁਣ ਨਵਾਂ ਹੀ ਘਰ ਲਿਆ ਹੈਗਾ। ਤੇ ਮੈਂ ਕੱਲ ਗੱਲ ਕਰੀ ਸੀ ਤੇਰੀ, ਚੱਲ ਤੈਨੂੰ ਛੱਡ ਕੇ ਆਵਾਂ, 5 ਵੱਜ ਗਏ ਅੱਜ ਤਾਂ। ਚੱਲ ਤੂੰ 6 ਵਜੇ ਆ ਜੀ, ਕੱਲ ਤੋਂ ਸੁਨੇਹਾ ਵਗ ਜਾ ਕਰੀ।
ਚੰਗਾ।
ਮੈਂ ਤਾਂ ਭੁੱਲ ਬੈਗ ਲਿਆਉਣੇ ਚੱਕ, ਇੱਥੇ ਖੜ ਜੀ। ਲੰਘ ਰਹੀ ਛੱਡ ਹੀ ਆਉਣੀ ਆ, 2 ਘੰਟੇ ਪੜ੍ਹ ਲੂਗਾ। ਲੈ ਫੜ ਬੈਗ ਤੇਰਾ। ਆ ਪਜਾਮਾ ਕਿਵੇਂ ਕਰਾਂ ਲੋਡ ਕਰਾਂ, ਜਮਾ ਲਿਬੜ ਜਾਂਦਾ ਹੈਗਾ। ਚੱਲ ਮੈਡਮ ਨੂੰ ਨਾ ਉਹ ਕਰਦੀ, ਚੱਲ ਤਮੀਜ਼ ਨਾਲ ਰਹੀ ਚੰਗਾ। ਚੱਲ ਪਤਾ ਨੀ ਮੈਡਮ ਘਰੇ ਹੋਊਗੀ ਕਿ ਨਾ, ਬਾਹਰ ਖੜਕਾ ਕੇ ਦੇਖਦੀ ਹਾਂ।
ਕੌਣ ਹੈ? ਚਲ ਮੈਂ ਦੇਖ ਕੇ ਆਉਣੀ ਆ।
ਕੌਣ?
ਅਸੀਂ ਨਾ ਕੱਲ ਮੈਡਮ ਨੂੰ ਪੁੱਛਿਆ ਸੀਗਾ ਬੱਚੇ ਵਾਸਤੇ ਟਿਊਸ਼ਨ ਲਾਉਣਾ ਸੀਗਾ, ਤਾਂ ਤੁਸੀਂ ਮੈਡਮ ਨੂੰ ਬੁਲਾ ਦੋਗੇ?
ਹਾਂਜੀ ਹਾਂਜੀ। ਇੱਕ ਮਿੰਟ ਆਂਟੀ, ਮੈਂ ਪੁੱਛ ਆਉਣੀ ਆ।
ਠੀਕ।
ਹੈ ਸਾਡੇ ਮੈਡਮ ਕਿਹੜੀ ਆ? ਸਾਡੇ ਤਾਂ ਕੋਈ ਪੜਾਉਂਦਾ ਹੀ ਨਹੀਂਗਾ। ਕਮਾਲ ਹੈ। ਚਲ ਮੈਂ ਮੰਮੀ ਨੂੰ ਪੁੱਛਦੀ ਆ। ਮੰਮੀ, ਮੈਂ ਇਹ ਕਹਿੰਦੀ ਸੀ ਵੀ ਇੱਕ ਨਾ ਬਾਹਰ ਆਂਟੀ ਆਏ ਨੇ, ਵੀ ਕਹਿੰਦੀ ਮੈਂ ਨਾ ਆਪਦੇ ਮੁੰਡੇ ਨੂੰ ਟਿਊਸ਼ਨ ਦਾ ਕਿਹਾ ਸੀਗਾ ਮੈਨੂੰ ਮੈਡਮ ਨੇ, ਆਪਣੇ ਘਰੇ ਤਾਂ ਕੋਈ ਮੈਡਮ ਹੀ ਨਹੀਂ ਹੈਗੀ ਗੀ।
ਕਿਹੜੀ ਆਂਟੀ ਆਈ ਹੈ?
ਆਹ ਆਪਣੀ ਗਵਾਂਢਣ ਆਈ ਹੈ, ਕਹਿੰਦੀ ਵੀ ਕਹਿੰਦੇ ਤੁਹਾਡੇ ਘਰੇ ਮੈਡਮ ਹੈਗੀ ਆ ਨਾ, ਵੀ ਮੈਡਮ ਨੇ ਕਿਹਾ ਸੀਗਾ ਵੀ ਕੱਲ ਨੂੰ ਜਵਾਕ ਨੂੰ ਭੇਜ ਦਿਓ, ਜਵਾਕ ਤੇ ਉਹ ਆਂਟੀ ਆਏ ਨੇ।
ਉਹ ਕੱਲ ਮੈਂ ਤੁਰੇ ਆਉਂਦੀ ਸੀ ਉਧਰੋਂ ਤੇ ਉਹ ਮੈਨੂੰ ਰਾਹ 'ਚ ਟੱਕਰ ਗਿਆ ਤੇ ਬਾਹਰ 'ਚ ਖੜੀ ਸੀ।
ਹਾਂ ਹਾਂ।
ਮੈਨੂੰ ਕਹਿੰਦੀ ਹੈ ਕਿ ਖੜੇ ਖੜੇ ਭੈਣ ਜੀ। ਮੈਂ ਕਿਹਾ ਕੀ ਹੈ? ਕਹਿੰਦੀ ਆ ਘਰ ਤੁਸੀਂ ਹੁਣ ਲੈ ਲਿਆ? ਮੈਂ ਕਿਹਾ ਹਾਂ। ਕਹਿੰਦੀ ਸਾਡੇ ਬੱਚੇ ਨੂੰ ਟਿਊਸ਼ਨ ਲਾਉਣਾ ਸੀ, ਤੇ ਜਦੋਂ ਉਹਨੇ ਕਹਿਤਾ ਕਿ ਟਿਊਸ਼ਨ ਲਾਉਣਾ, ਤੁਸੀਂ ਮੈਡਮ ਹੋ?
ਹਮ।
ਮੈਂ ਤਾਂ ਹਵਾ ਜੀ ਚ ਆ ਗਈ। ਮੈਂ ਆਖਿਆ ਹਾਂ ਵੀ ਮੈਂ ਮੈਡਮ ਹੀ ਆ। ਕਹਿੰਦੀ ਸਾਡੇ ਬੱਚੇ ਨੂੰ ਟਿਊਸ਼ਨ ਲਾਉਣਾ ਹੈ। ਮੈਂ ਆਖਿਆ ਚੱਲ ਭੇਜ ਦਿਓ, ਤੇ ਊੜਾ ਆੜਾ ਹੀ ਪੜਾਉਣਾ ਹੈ, ਪੜ੍ਹਾ ਦੂੰਗੀ ਮੈਂ, ਫਿਰ ਕਿੱਡੀ ਕੁ ਗੱਲ ਹੈ।
ਹਾਏ ਰੱਬਾ, ਮੰਮੀ ਤੂੰ ਤਾਂ ਆਪ ਹੀ ਨਹੀਂ ਪੜ੍ਹੀ, ਜਵਾਕ ਨੂੰ ਕੀ ਪੜ੍ਹਾਏਂਗੀ? ਮੈਨੂੰ ਤਾਂ ਲੱਗਦਾ ਵੀ ਵੱਡੀ ਵੱਡੀ ਕਲਾਸ 'ਚ ਹੋਊਗਾ, ਹੋਊਗਾ ਪੰਜਵੀਂ ਛੇਵੀਂ 'ਚ ਤਾਂ।
ਕੁਛ ਨਹੀਂ ਹੁੰਦਾ, ਊੜਾ ਆੜਾ ਹੀ ਪੜਾਉਣਾ ਹੈ, ਉਹਨਾਂ ਨੂੰ ਕੀ ਪਤਾ ਲੱਗਦਾ ਵੀ ਇਹ ਅਨਪੜ੍ਹ ਮੈਡਮ ਹੈ।
ਹਾਏ ਰੱਬਾ, ਮੰਮੀ ਤੂੰ ਤਾਂ ਫਸ ਗਈ। ਤੇ ਹੁਣ ਮੰਮੀ ਤੂੰ ਮੈਥ ਕਿੱਥੋਂ ਪੜ੍ਹਾ ਦੇਂਗੀ, ਇੰਗਲਿਸ਼ ਕਿੱਥੋਂ ਪੜ੍ਹਾ ਦੇਂਗੀ, ਹਿੰਦੀ ਕਿੱਥੋਂ ਪੜ੍ਹਾ ਦੇਂਗੀ?
ਕੁਛ ਨਹੀਂ ਹੁੰਦਾ ਫਿਰ ਕੀ।
ਤੈਨੂੰ ਤਾਂ ਆਪਦਾ ਨਾਮ ਨਹੀਂ ਲਿਖਣਾ ਆਉਂਦਾ।
ਉਹ ਕੁਛ ਨਹੀਂ ਹੁੰਦਾ, ਹੀ ਡੰਗ ਲੈ ਜੂਗਾ। ਊੜਾ ਆੜਾ ਹੀ ਪੜਾਉਣਾ ਹੈ, ਉਹਨੂੰ ਕਹਿ ਦੂ ਵੀ ਆਹ ਗਲਤ ਲਿਖਿਆ ਹੈ, ਤੂੰ ਆਹ ਸਹੀ ਕਰਕੇ ਲਿਆਈ, ਆਈ ਬਸ ਮਹੀਨਾ ਪੂਰਾ ਹੋ ਜੂਗਾ।
ਹਾਏ ਮੰਮੀ, ਆਏਂ ਨਹੀਂ ਹੁੰਦਾ, ਮੈਥ ਪਤਾ ਕਿੰਨੀ ਔਖੀ ਹੁੰਦੀ ਹੈਗੀ।
ਫਿਰ ਹੁਣ ਮੈਂ ਤਾਂ ਕਹੇ ਤਾਂ ਕੁਛ ਨਹੀਂ ਹੁੰਦਾ, ਤੂੰ ਉਹਨੂੰ ਭੇਜ ਦੇ, ਊੜਾ ਆੜਾ ਹੀ ਪੜਾਉਣਾ, ਮਾੜਾ ਮੋਟਾ ਪੜਾ ਦੂੰਗੀ ਮੈਂ।
ਚੰਗਾ ਮੰਮੀ, ਭੇਜ ਦਿੰਦੀ ਹਾਂ।
ਲੈ ਮੈਂ ਤਾਂ ਪੁੱਠੀ ਫਸ ਗਈ। ਮੈਂ ਤਾਂ ਊਂ ਹੀ ਕਿਹਾ ਸੀ, ਮੈਂ ਆਖਿਆ ਚੱਲ ਊਂ ਹੀ ਪੁੱਛਦੀ ਹੈ ਕਿਹੜਾ ਇਹਨੇ ਮੁੰਡੇ ਨੂੰ ਟਿਊਸ਼ਨ ਲਾਉਣਾ। ਮੈਨੂੰ ਤਾਂ ਆਪਦਾ ਨਾਮ ਵੀ ਨਹੀਂ ਪਾਉਣਾ ਆਉਂਦਾ, ਇੰਗਲਿਸ਼ ਵੀ ਨਹੀਂ ਆਉਂਦੀ, ਮੈਨੂੰ ਤਾਂ ਊੜਾ ਆੜਾ ਵੀ ਨਹੀਂ ਪੂਰਾ ਆਉਂਦਾ, ਮੈਂ ਤਾਂ ਪੁੱਠੀ ਫਸ ਗਈ। ਚੱਲ ਕੁਛ ਨਹੀਂ ਹੁੰਦਾ, 400-500 ਰੁਪਈਆ ਬਣ ਜੂਗਾ ਮਹੀਨੇ ਦਾ, ਫਿਰ ਕੀ ਹੁੰਦਾ, ਐਂ ਡੰਗ ਲੈ ਜੂਗਾ। ਮਾੜਾ ਮੋਟਾ ਊੜਾ ਆੜਾ ਪੜ੍ਹਾ ਦੂੰਗੀ, ਮਾੜਾ ਮੋਟਾ ਕੋਈ ਹੋਰ ਕਰਾ ਦੂੰਗੀ ਕੁਛ, ਕੁਛ ਨਹੀਂ ਹੁੰਦਾ। ਲੈ ਮੈਨੂੰ ਤਾਂ ਉਹੀ ਗੱਲ ਊੜਾ ਊੜੇ ਤਾਂ ਹਿੱਲ ਨਹੀਂ ਆਉਂਦੀ ਪੂਰਾ, ਮੈਨੂੰ ਤਾਂ ਊੜਾ ਆੜਾ ਵੀ ਨਹੀਂ ਆਉਂਦਾ, ਪੜਾਊਂ ਮੈਂ ਕੀ? ਮੈਂ ਤਾਂ ਆਪਦੇ ਬਿਆਨਾਂ 'ਚ ਆਪ ਹੀ ਫਸ ਗਈ। ਮੈਂ ਤਾਂ ਚੌੜੀ ਹੋ ਗਈ ਜਦੋਂ ਉਹਨੇ ਕਹਿਤਾ ਕਿ ਮੈਡਮ, ਮੈਂ ਆਖਿਆ ਹਾਂ ਮੈਂ ਤਾਂ ਮੈਡਮ ਹੀ ਲੱਗਦੀ ਹਾਂ ਸੱਚੀ। ਤੇ ਜਦੋਂ ਉਹਨੇ ਮੈਡਮ ਕਹਿਤਾ ਮੈਂ ਤਾਂ ਚੌੜੀ ਹੋ ਗਈ। ਹੁਣ ਤਾਂ ਮੈਂ ਸੱਚੀ ਉਹ ਮੈਡਮ ਲੱਗਦੀ ਹਾਂ ਹਨਾ। ਹਾਂ ਦੇਖ, ਹਾਂ ਮੈਡਮ ਹੀ ਲੱਗਦੀ ਹਾਂ। ਫੇਰ ਕੀ ਹੁੰਦਾ ਨਾ, ਜੇ ਮੈਂ ਮੈਡਮ ਲੱਗਦੀ ਸੀ ਫੇਰ ਹੀ ਉਹਨੇ ਮੈਨੂੰ ਮੈਡਮ ਕਿਹਾ। ਮੈਡਮਾਂ ਦੇ ਕਿਹੜਾ ਮੂੰਹ ਤੇ ਲਿਖਿਆ ਹੁੰਦਾ ਵੀ ਇਹ ਪੜ੍ਹੀ ਹੈ ਕਿ ਅਨਪੜ੍ਹ ਹੈ। ਮੈਡਮ ਹੀ ਲੱਗਦੀ ਹਾਂ ਮੈਂ ਤਾਂ, ਕੁਛ ਨਹੀਂ ਹੁੰਦਾ। 400-500 ਰੁਪਇਆ ਮਹੀਨੇ ਦਾ ਆਊਗਾ, ਮਾੜਾ ਮੋਟਾ ਪੜ੍ਹਾ ਦੂੰਗੀ ਜਿਹੜਾ ਪੜ੍ਹਨਾ ਹੋਇਆ। ਚੱਲ ਮੈਂ ਕਹਿ ਦਿੰਦੀ ਆ ਉਹਨੂੰ ਵੀ ਭੇਜ ਦੇ।
ਮੰਮੀ ਨਾ ਪੁੱਠਾ ਹੀ ਫਸ ਗਈ, ਐਂ ਕਹਿ ਕੇ ਕਿ ਮੈਂ ਤਾਂ ਹਾਂ ਮੈਡਮ ਆ ਗਈ। ਕਿਸੇ ਨੇ ਕਹਿ ਤਾ ਤੇ ਮੰਮੀ ਫੁੱਲ ਗਈ। ਮੰਮੀ ਤਾਂ ਪੁੱਠਾ ਫਸ ਗਈ। ਮੰਮੀ ਨੂੰ ਮੈਥ ਨਹੀਂ ਆਉਂਦੀ, ਅੰਗਰੇਜ਼ੀ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਕਰੂਗੀ ਕੀ ਮੰਮੀ? ਇੰਗਲਿਸ਼ ਦੇ ਤਾਂ ਮੰਮੀ ਨੂੰ ਦੋ ਅੱਖਰ ਨਹੀਂ ਲਿਖਣੇ ਆਉਂਦੇ ਤੇ ਪੰਜਾਬੀ ਦਾ ਊੜੇ ਤੋਂ ਨਹੀਂ ਆਉਂਦੀ, ਨਾਮ ਤਾਂ ਲਿਖ ਲੈਂਦੀ। ਚੱਲ ਆਪਾਂ ਨੂੰ ਕੀ ਆ, ਮੰਮੀ ਜਾਣੇ ਆਪਦਾ। ਜੀ ਅੰਦਰ ਹੀ ਆ ਜਾਓ।
ਠੀਕ ਹੈ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ੍ਰੀ ਅਕਾਲ।
ਮੈਂ ਬੇਟੇ ਨੂੰ ਛੱਡਣ ਆਈ ਸੀ ਪੜ੍ਹਾਉਣ ਵਾਸਤੇ, ਤੁਸੀਂ ਪੜ੍ਹਾ ਦਿਓ।
ਕੋਈ ਨਹੀਂ ਜੀ, ਛੱਡ ਜਾਓ।
ਮੈਡਮ ਜੀ, ਫਿਰ ਟਾਈਮ ਛੁੱਟੀ ਦਾ?
ਟਾਈਮ ਤੁਸੀਂ ਅੱਜ ਤਾਂ ਲੇਟ ਹੀ ਵਾਲਾ ਹੋ ਗਏ।
ਹਾਂਜੀ।
ਕੱਲ ਤੋਂ 4 ਵਜੇ ਛੱਡ ਜਿਆ ਕਰੋ, 6 ਵਜੇ ਲੈ ਜਾਇਆ ਕਰੋ।
ਠੀਕ ਹੈ ਮੈਡਮ ਜੀ, ਕੋਈ ਗੱਲ ਨਹੀਂ, ਮੈਂ ਭੇਜ ਦੂੰ। ਹੁਣ ਤੁਸੀਂ ਪੜ੍ਹਾ ਦਿੱਤਾ।
ਹਾਂ, ਅੱਜ 6 ਵਜੇ ਲੈ ਜਾਓ, ਅੱਜ ਤਾਂ ਲੇਟ ਹੋ ਗਏ ਤੁਸੀਂ।
ਠੀਕ ਹੈ ਮੈਡਮ ਜੀ, ਮੈਥ 'ਚ ਥੋੜਾ ਜਿਹਾ ਹੱਥ ਤੰਗ ਹੈ, ਮੈਥ ਪੜ੍ਹਾ ਦਿਓ, ਠੀਕ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੜ੍ਹਾ ਦਿਓ।
ਨਾਲੇ ਥੋੜੀ ਇੰਗਲਿਸ਼ ਤੇ ਧਿਆਨ ਦਿਓ।
ਕੋਈ ਗੱਲ ਨਹੀਂ ਜੀ, ਪੜ੍ਹਾ ਦੇ।
ਮੈਡਮ ਜੀ, ਮੈਂ ਜਾਂਦੀ ਹਾਂ।
ਹਾਂਜੀ, ਕੋਈ ਨਹੀਂ, 6 ਵਜੇ ਲੈ ਜਾਓ।
ਠੀਕ ਹੈ ਮੈਡਮ ਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ੍ਰੀ ਅਕਾਲ।
Afternoon ma'am.
ਮੈਨੂੰ ਨਹੀਂ ਪਤਾ ਵੀ ਤੁਹਾਡੇ ਨੂਨ ਨਾਨ ਦਾ। ਬਹਿ ਜਾ, ਮੈਨੂੰ ਤਾਂ ਸਤਿ ਸ੍ਰੀ ਅਕਾਲ ਹੀ ਬੁਲਾ ਲਿਆ ਕਰ। ਬਹਿ ਜਾ ਇੱਥੇ। ਚੱਲ ਪੁੱਤ, ਆਪਦਾ ਕਾਇਦਾ ਕੁਦਾ ਕੱਢ, ਤੈਨੂੰ ਪੜਾਵਾਂ। ਊੜੇ ਆੜੇ ਦਾ ਕਾਇਦਾ ਕੱਢ ਲੈ।
ਮੈਡਮ ਜੀ, ਕਾਇਦਾ ਤਾਂ ਠੀਕ ਆ ਜੀ, ਕਾਇਦਾ ਤਾਂ ਨਰਸਰੀ ਵਾਲੇ ਬੱਚਿਆਂ ਨੂੰ ਹੁੰਦਾ ਜੀ।
ਨਰਸਰੀ ਵਾਲੇ ਬੱਚਿਆਂ ਨੂੰ ਕਿਉਂ ਆਉਂਦਾ? ਜਿਹੜਾ ਮੈਂ ਤੈਨੂੰ ਕਿਹਾ ਨਾ ਕਾਇਦਾ ਕੱਢ, ਤੈਨੂੰ ਮੈਂ ਪੜਾਵਾਂ ਊੜੇ ਆੜੇ ਵਾਲਾ।
ਮੈਡਮ ਜੀ, ਸਾਡੇ ਕੋਲ ਤਾਂ ਬੁੱਕਾਂ ਹੀ ਆ ਜੀ।
ਚੱਲ ਜਿਹੜਾ ਕੁਛ ਹੈਗਾ ਉਹੀ ਕੱਢ ਲੈ, ਜਿਹੜਾ ਤੈਨੂੰ ਮੈਡਮਾਂ ਪੜਾਉਂਦੀਆਂ। ਲੈ ਦਿਖਾ ਮੈਨੂੰ।
ਮੈਡਮ ਜੀ, ਤੁਸੀਂ ਬੁੱਕ ਤਾਂ ਪੁੱਠੀ ਫੜ ਰੱਖੀ ਹੈ ਜੀ।
ਓਹੋ ਪੁੱਤ, ਧਿਆਨ ਨਹੀਂ ਕਰਿਆ, ਕੋਈ ਨਹੀਂ, ਸਿੱਧੀ ਕਰ ਲੈਣੀ ਆ। ਹਾਥੀ ਦੇ ਸਿੰਗ ਜੇ ਆ, ਕੁੱਤੇ ਬਿੱਲੇ ਜੇ ਤਾਂ ਖਾਸਾ ਕੁਛ ਆ। ਸਾਡੇ ਵੇਲੇ ਤਾਂ ਕੁਛ ਨਹੀਂ ਹੁੰਦਾ ਸੀ ਇਹ। ਲੈ, ਮੈਨੂੰ ਤਾਂ ਕੁਛ ਆਉਂਦਾ ਨਹੀਂ ਇਹਦੇ ਚੋਂ। ਚੱਲ ਇਸੇ ਨੂੰ ਕਹਿ ਦਿੰਦੀ ਆ ਪੜ੍ਹ ਕੇ ਸੁਣਾਊ। ਲੈ ਪੁੱਤ, ਪੜ੍ਹ ਕੇ ਸੁਣਾ ਮੈਨੂੰ।
ਦੇ ਪੰਜ ਦੀਆਂ ਦੋਹਾਂ ਜੜ੍ਹਾਂ ਦੇ ਪੂਰੇ ਵਿੱਚ ਇੱਕ ਦੂਜੇ ਤੋਂ ਇਸ ਦਰੱਖਤ ਦੀ ਛਿੱਲ ਨੂੰ ਚੰਗੀ ਤਰ੍ਹਾਂ ਨਾਲ। ਸ਼ੁਤਰਮੁਰਗ ਉੱਡ ਨਹੀਂ ਸਕਦਾ। ਇਹ ਦੌੜ ਵਾਲਾ ਪੰਛੀ ਹੈ। ਇਹ ਦੀ ਹਨ।
ਚੱਲ ਬਸ ਪੁੱਤ, ਅੱਜ ਦਾ ਤਾਂ ਇਹੀ ਕੰਮ ਬਹੁਤ ਹੈ। ਸ਼ਾਬਾਸ਼। ਲੈ, ਪਤਾ ਨਹੀਂ ਕੀ ਘਾਟੇ ਵਾਟੇ ਜੇ ਕਰੀ ਜਾਂਦਾ ਸੀ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਚੱਲ ਪੁੱਤ, ਇੰਨਾ ਕੀ ਬਹੁਤ ਅੱਜ ਦੇ ਵਾਸਤੇ, ਤੇ ਕੱਲ ਨੂੰ ਟਾਈਮ ਨਾਲ ਆ ਜੀ, ਤੇ ਹੁਣ ਤੈਨੂੰ ਛੁੱਟੀ ਹੈ। ਚੱਲ ਪੁੱਤ, ਹੋ ਜਾ ਖੜਾ ਹੁਣ, ਤੈਨੂੰ ਛੁੱਟੀ ਕਰਤੀ, ਕੱਲ ਨੂੰ ਟਾਈਮ ਨਾਲ ਆ ਜੀ।
ਠੀਕ ਆ ਮੈਡਮ ਜੀ।
ਹਾਂ, ਚੱਲ ਕਰੇ ਕਰੋ ਮਾੜਾ ਮੋਟਾ।
ਆਇਆ ਨਹੀਂ ਗੁਰਮਨ ਤਾਂ ਹਜੇ ਪੜ੍ਹ ਕੇ, ਦੇਖਦੀ ਆ ਮੈਂ ਕਾਹਤੋਂ ਨਹੀਂ ਆਇਆ। ਉਹ ਆ ਗਿਆ ਮੇਰਾ ਪੁੱਤ ਪੜ੍ਹ ਕੇ। ਆ ਜਾ ਪੁੱਤ। ਜਾਇਆ ਟਿਊਸ਼ਨ?
ਹਾਂ ਮੰਮੀ।
ਅੱਛਾ, ਕਿਵੇਂ ਸੀ ਤੇਰੀ ਮੈਡਮ, ਠੀਕ ਸੀ?
ਹਾਂ।
ਅੱਛਾ, ਕਿਵੇਂ ਪੜਾਇਆ, ਵਧੀਆ ਪੜਾਇਆ?
ਹਾਂ।
ਕੀ ਕੁਛ ਪੜਾਇਆ ਫਿਰ ਮੈਡਮ ਨੇ?
ਇੱਕ ਪਾਠ ਪੜਾਇਆ ਸੀ।
ਇੱਕੋ ਹੀ ਪੜਾਇਆ ਨਜ਼ਰ ਚ?
ਹੂੰ।
2 ਘੰਟੇ ਚ? ਚੱਲ ਕੋਈ ਨਾ ਪੁੱਤ, ਤੂੰ ਲੇਟ ਹੋ ਗਿਆ ਸੀ ਨਾ ਅੱਜ, ਤਾਂ ਕਰਕੇ ਥੋੜਾ ਪੜਾਇਆ ਹੋਊ। ਕੱਲ ਤੋਂ ਸੁਨੇਹਾ ਵਗ ਜਾ ਕਰੀ।
ਹੂੰ।
ਚੰਗਾ, ਕੀ ਪੜਾਇਆ ਸੀ? ਲੈ ਮੈਂ ਸੁਣਾ, ਤੂੰ ਸੁਣਾ ਦੇਂਗਾ? ਕੀ ਸੁਣਿਆ ਸੀਗਾ?
ਆਹਾ।
ਸੁਣਾਈ ਪੁੱਤ।
ਚੱਕੀ ਰੋਣੇ ਦੇ ਪੰਜ ਦੀਆਂ।
ਪੁੱਤ, ਆ ਕਿਵੇਂ ਪੜ੍ਹੀ ਇਹਨਾਂ? ਤੂੰ ਤਾਂ ਗਲਤ ਪੜ੍ਹੀ ਇਹਨਾਂ ਗਾ।
ਮੈਡਮ ਕਹਿੰਦੀ ਸਹੀ ਆ।
ਸਹੀ ਹੈ ਮੈਡਮ ਕਹਿੰਦੀ?
ਹਾਂ।
ਨਹੀਂ, ਇਹ ਤਾਂ ਗਲਤ ਪੜ੍ਹੀ ਇਹਨਾਂ ਤੂੰ।
ਮੈਡਮ ਕਹਿੰਦੀ ਸਹੀ ਆ ਤੇਰਾ ਕੰਮ।
ਨਹੀਂ, ਉਹ ਐ ਤਾਂ ਲੈ ਲੈ ਵੀ ਕੁਛ ਦੇ ਤਾਂ ਕੁਛ ਹੋਰ ਲਿਖਿਆ ਹੈਗਾ, ਤੂੰ ਗਲਤ ਪੜ੍ਹੀ ਇਹਨਾਂ ਗਾ। ਕੱਲ ਨੂੰ ਚੱਲ ਮੈਂ ਮੈਡਮ ਨਾਲ ਗੱਲ ਕਰਕੇ ਆਉਂਗੀ, ਠੀਕ ਹੈ?
ਠੀਕ।
ਜਾਂ ਹੁਣ ਮੂੰਹ ਹੱਥ ਧੋ ਲਾ। ਮੈਡਮ ਕਿਹੜੇ ਹਿਸਾਬ ਨਾਲ ਪੜਾਉਂਦੀ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਇਹਦੀ ਮੈਡਮ ਦੀ। ਅੱਜ ਹੀ ਗਿਆ ਸੀਗਾ, ਅੱਜ ਹੀ ਇਹ ਗਲਤ ਪੜ੍ਹੀ ਜਾਂਦਾ ਗਾ, ਅਜੇ ਤਾਂ ਮਹੀਨਾ ਪਿਆ ਗਾ। ਚੱਲ ਕੱਲ ਨੂੰ ਮੈਂ ਮੈਡਮ ਨਾਲ ਜਾ ਕੇ ਗੱਲ ਕਰਕੇ ਆਉਂਗੀ। ਰੱਖ ਦਿੰਨੇ ਚੱਲ ਬੈਗ, ਕਈ ਵਾਰ ਜਵਾਕ ਭੁੱਲ ਜਾਂਦੇ ਆ।